ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੀ, ਪਿੰਡ ਜੀਤਾ ਸਿੰਘ ਚੌਧਰੀ ਵਾਲਾ,
ਪਿੰਡ ਜੀ? ਠੀਕ ਹੈ ਜੀ। ਤਹਿਸੀਲ ਤੇ ਜ਼ਿਲ੍ਹਾ ਜੀ?
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਆਪਣਾ ਘਰ ਕਿੱਥੇ ਰਹਿ ਜਾਂਦਾ ਜੀ?
ਆਪਣਾ ਗੁਰਦੁਆਰੇ ਦੇ ਲਾਗੇ ਜੀ, ਨੇੜੇ।
ਠੀਕ ਹੈ, ਨੇੜੇ ਗੁਰਦੁਆਰਾ ਸਾਹਿਬ ਰਹਿ ਜਾਂਦਾ ਜੀ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਹੋਵੇਗੀ ਤੀਜਾ ਜੀ, ਸੂਈ ਨੂੰ ਹੋ ਗਏ ਚਾਰ ਮਹੀਨੇ ਜੀ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਬੱਚਾ ਕੱਟਾ, ਬੱਚੇ ਤੇ ਮਿਲਦੀ।
ਬੱਚੇ ਤੇ ਮਿਲਦੀ ਆ?
ਹਾਂ, ਮਿਲਦੀ ਇੱਕ ਟਾਈਮ ਆ ਜੀ, ਇੱਕੋ ਟਾਈਮ ਅੱਠ ਤੜਕੇ।
ਠੀਕ ਹੈ ਜੀ। ਇੱਕੋ ਟਾਈਮ ਹੀ ਮਿਲਦੀ, ਤੜਕੇ ਕੇ ਸ਼ਾਮ ਨੂੰ? ਠੀਕ ਆ। ਕਿੰਨਾ ਦੁੱਧ ਤਿਆਰ?
ਦੁੱਧ ਅੱਠ ਤੋਂ ਬਾਹਰ ਆ ਜਾਣੀ, ਅੱਠ ਕਹਿ ਕੇ ਦੇਵਾਂਗੇ।
ਯਾਨੀ ਇੱਕੋ ਟਾਈਮ ਅੱਠ ਕਿਲੋ ਜੋਕ ਕੇ ਲੈ ਜੇ ਅਗਲਾ, ਦੋ ਟਾਈਮ ਚਾਰ ਟਾਈਮ ਚਾਹੇ ਚੋਕ ਕੇ ਲੈ।
ਹਾਂ, ਜੋ ਕਿ ਹਾਂ ਭਾਵੇਂ ਕਿੰਨੇ ਟਾਈਮ ਚੋੜ ਜਾਣੀ, ਮਿਲਦੀ ਇੱਕ ਟਾਈਮ।
ਠੀਕ ਆ। ਏ ਆਈ ਵਗੈਰਾ ਹੋਈ ਜਾਂ ਟੀਕਾ ਵਗੈਰਾ ਲੱਗਿਆ?
ਇਹਨੂੰ ਦਿਨ ਥੋੜ੍ਹੇ ਹੀ ਹੋਇਆ ਜੀ, ਬਾਈ ਤੀਹ ਦਿਨ ਹੋਏ।
ਜਾਣੀ ਆਪਾਂ ਖਾਲੀ ਦੇਣੀ ਆ।
ਖਾਲੀ ਦੇਣੀ ਆਪਾਂ, ਖਾਲੀ ਦੇਣੀ। ਹਾਂ, ਮੈਂ ਨਾ ਓਕੇ ਯਾਰ, ਭਾਵੇਂ ਤੂੰ ਇਸ ਧਾਰ ਬਣਾ ਮਾਰੇ।
ਠੀਕ ਆ। ਥਣਾਂ ਦੀ ਗਾਰੰਟੀ ਆ? ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਤੀਜਾ ਸੂਈ ਆ ਜੀ, ਚਾਰ ਮਹੀਨੇ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟਾ ਜੀ, ਤੇ ਬੱਚੇ ਤੇ ਮਿਲਦੀ ਆ ਤੇ ਮਿਲਦੀ ਇੱਕ ਟਾਈਮ ਆ, ਮਾਰਨਿੰਗ ਦੇ ਟਾਈਮ। ਦੁੱਧ ਅੱਠ ਤੋਂ ਬਾਹਰ ਹੀ ਹੋਊਗਾ ਜੀ। ਤੁਸੀਂ ਅੱਠ ਕਿਲੋ ਜੋਖ ਕੇ ਲਿਜਾ ਸਕਦੇ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਥਣਾਂ ਦੀ ਬਾਈ ਦੱਸਦਾ ਕਿ ਇੰਨੀ ਗਾਰੰਟੀ ਆ, ਚਾਹੇ ਕੋਈ ਧਾਰ ਵੀ ਨਾ ਮਾਰੇ। ਥਣ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ, ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ ਆ। ਬੇਮਲੂਮਾ ਜਾਂ ਵੈਸੇ ਹੀ ਥਣ ਵੱਡਾ ਦਿਖਾਉਂਦੀ ਆ ਜੀ।
ਮੈਂ ਮੈਨੂੰ ਮਾੜਾ ਜਿਹਾ ਮੂੰਹ ਹੀ ਦਿਖਾਉਂਦੀ ਆ ਦੁੱਧ, ਦੁੱਧ ਦਾ ਕੋਜਾ
ਠੀਕ ਆ, ਧਾਰ ਦਾ ਵੀ ਨਹੀਂ ਫਰਕ ਹੋਣਾ ਕੋਈ ਜੀ।
ਭੋਰਾ ਵੀ ਨਹੀਂ, ਭੂ ਕਰ ਗਈ।
ਠੀਕ ਹੈ ਵੀਰੇ। ਬਾਕੀ ਸੋਹਣਾ ਮੋਟਾ ਥਣ ਆ, ਪਰ ਫਾਇਦਾ ਵੀਰੇ ਤੁਹਾਡਾ ਇਹ ਵੀ ਹੋਣਾ, ਨਾਲ ਦਸ ਬਾਰਾਂ ਹਜ਼ਾਰ ਦਾ ਤੁਹਾਨੂੰ ਬੱਚਾ ਵੀ ਮਿਲ ਜਾਣਾ ਤੇ ਮੱਝ ਥੋੜੇ ਪੈਸਿਆਂ 'ਚ ਤੁਹਾਨੂੰ ਰਹਿ ਜਾਣੀ ਆ। ਜਮਾ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਜੀ ਇਹਦੇ।
ਮੁੱਲ ਤਾਂ ਪਝੱਤਰ ਹਜ਼ਾਰ ਰੁਪਈਆ ਯਾਰ, ਪਰ ਲੈਣ ਦੇਣ ਵਾਲੀ।
ਠੀਕ ਹੈ, ਯੈਸ ਨੋ ਹੀ ਆ, ਕੋਈ ਐਵੇਂ ਸੌਦੇਬਾਜ਼ੀ 'ਚ ਨਾ ਪਵੇ।
ਹਾਂ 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 ਨਾ ਸੌਦੇਬਾਜ਼ੀ ਵਾਲੀ ਗੱਲ ਹੀ ਨਹੀਂ ਆਪਣੀ। ਹਾਂ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਜੀ ਪਝੱਤਰ ਹਜ਼ਾਰ ਰੁਪਈਆ, ਅੱਠ ਕਿਲੋ ਦੁੱਧ ਆ ਸਮੇਤ ਬੱਚਾ, ਜਾਇਜ਼ ਡਿਮਾਂਡ ਆ। ਹੁਣ ਬਾਈ ਕਹਿੰਦਾ ਕੋਈ ਸੌਦੇਬਾਜ਼ੀ 'ਚ ਨਾ ਪਵੇ, ਬਸ ਇਕੱਲਾ ਖੁਸ਼ੀ ਨਾਮ ਇਹਦੇ 'ਚੋਂ ਛੋੜ ਹੋ ਜੂਗੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।